ਇੱਕ ਪੁੱਤ ਦਾ ਦੁੱਖ ਕੀ ਹੁੰਦਾ ਵਾ ਇੱਕ।
ਜਵਾਨ ਜਹਾਨ ਸਾਡੇ ਕੋਲ ਚਾਰ ਬੰਨ੍ਹਦਾ ਹੁੰਦਾ ਸੀ। ਕਿਉਂਕਿ ਮੈਂ ਜ਼ਿੰਦਗੀ 'ਚ ਬੜਾ ਕੁਝ ਵੇਖ ਲਿਆ, ਇਹਨੇ ਵਿਚਾਰੇ ਕੁਛ ਨਹੀਂ ਵੇਖਿਆ।
ਮੈਂ ਸੰਸਾਰ ਤੋਂ ਚਲੇ ਜਾਵਾਂ ਤੇ ਇਹਨੂੰ ਉਮਰ ਮਿਲ ਜਾਏ, ਆਪਣੇ ਇਹਦੇ ਛੋਟੇ ਛੋਟੇ ਬੱਚੇ ਆ। ਤੁਸੀਂ ਸਾਰਾ ਕੁਝ ਕਰ ਸਕਦੇ ਜੇ। ਮੈਂ
ਚਲੋ ਉਹਦੇ ਗਾੜੀ ਜਾ ਕੇ ਰੋਵਾਂਗੇ ਤੇ ਉਹ ਹੀ ਲਾ ਸਹੀ ਕਰਦੇ।
ਇਸ ਵੀਰ ਦਾ, ਜੇ ਕਿਸੇ ਨੇ ਇਸ ਵੀਰ ਬਾਰੇ ਮੈਨੂੰ ਕਾਲ ਕੀਤੀ ਹੋਵੇ ਤੇ ਮੇਰੀ ਕੀ ਨਾਂ ਦਾ ਮੈਨੂੰ ਝੂਠਾ ਸਾਬਤ ਕਰ ਸਕਦੇ ਜੇ ਤੁਸੀਂ, ਕਿਉਂਕਿ ਇਸ ਰੋਲ ਹੈਗਾ।
ਹਾਂ, ਗੋਲੀ ਖਾਨਾ, ਕਿਉਂਕਿ ਉਹ ਗੈਸ ਦੇ ਕਰਕੇ ਫਿਰ ਟੀਕਾ ਲਿਆਂਦਾ ਨਹੀਂ ਜਾਂਦਾ, ਇਨਸੁਲਿਨ ਲਿਆਂਦਾ ਨਹੀਂ ਜਾਂਦਾ ਤੇ।
ਇਹਦੇ ਗਮ ਨਾਲ ਹੀ ਮੈਨੂੰ ਅਟੈਕ ਹੋ ਗਿਆ।
ਪਾਣੀ ਕਿਸ ਤਰ੍ਹਾਂ ਚੱਲਦਾ ਸੀ?
ਰੱਬ ਦੇ ਸਹਾਰੇ ਆ। ਮਿਲਦੀ ਤਾਂ ਖਾ ਲਈ, ਨਹੀਂ ਨਾ।
ਕੀ ਰੱਬ ਨਾਲ ਕੋਈ ਸ਼ਿਕਵਾ ਹੈਗਾ?
ਨਹੀਂ ਜੀ, ਬੰਦੇ ਦੀ ਕੋਈ ਪਤਾ ਨਹੀਂ, ਆਪਣੀਆਂ ਗਲਤੀਆਂ ਅਗਾੜੀ ਆ ਗਈਆਂ ਹੋਣ।
ਆਹਾ ਹਾ।
ਬਾਣੀ ਵੀ ਕਹਿੰਦੀ, ਰੱਬ ਜੋ ਕਰਦਾ ਚੰਗਾ ਕਰਦਾ।
ਚੰਗਾ ਕਰਦਾ। ਮੈਂ ਉਹਨੂੰ ਮੌਤ ਦੇ ਵਿੱਚੋਂ ਕੱਢ ਕੇ ਲੈ ਕੇ ਵਾਪਸ ਆਇਆ ਤੇ ਆਂਹਦੇ ਕਿ ਮੇਰੀ ਸਮਰੱਥਾ ਨਹੀਂ ਹੈ ਕਿ ਮੈਂ ਰੋਜ਼ ਰੋਜ਼ 150-150 ਰੁਪਈਆ ਖਰਚ ਸਕਾਂ। ਇਸ ਇੱਕ ਰੇਹੜੀ, ਬਣਦਾ ਸਮਾਨ, ਸਿਲੰਡਰ ਤੇ ਜਿਹੜਾ ਵੀ ਇਹਨਾਂ ਨੂੰ ਚੁੱਲ੍ਹਾ ਚਾਹੀਦਾ, ਉਹ ਚੁੱਲ੍ਹਾ ਲਿਆ ਕੇ ਇਹਨਾਂ ਨੂੰ, ਇਹ ਸਾਰਾ ਕੁਝ ਜਿਹੜਾ ਸਹਿਯੋਗ ਆ ਤੁਹਾਡੇ ਕਰਕੇ ਜੀ। ਹਾਂ।
ਤੇ ਸੁੱਖ ਨਾਲ ਇਸ ਤਰ੍ਹਾਂ ਹੀ ਫਿਰ ਬਾਲਾ ਬੂਲਾ ਬੰਨ੍ਹਿਆ ਹੋਣਾ ਬੜਾ।
ਦਮਾਲਾ ਬੰਨ੍ਹਦਾ ਬਣਾ ਕੇ।
ਹਾਂ, ਹਾਂ। ਬਾਕੀ ਜਿਹੜੀ ਸੇਵਾ ਵਾ, ਉਹ ਸਾਰੇ ਜਾਣੇ ਆਪਾਂ ਰਲ ਕੇ ਕਰੀਏ। ਅੱਜ ਆ ਥੋੜ੍ਹੀ ਜਿਹੀ ਸੇਵਾ ਲੈ ਲਓ। ਵਾਹਿਗੁਰੂ ਜੀ ਕੀ ਫਤਿਹ। ਉਹ ਸਾਹਮਣੇ ਵੀਰ ਵੇਖ ਰਹੇ ਜੇ ਨਾ, ਉਹਨੂੰ ਕੁਛ ਨਹੀਂ ਪਤਾ ਕਿ ਅਸੀਂ ਆਏ ਆ। ਤੇ ਵੇਖੋ, ਕੋਈ ਅੱਡਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਪਿੰਡ ਦੇ ਵਿੱਚ ਪਹਿਲੋਂ ਆਂਹਦੇ ਸੀ ਕਿ ਮੈਂ ਸਬਜ਼ੀ ਵੇਚਣ ਦਾ ਕੰਮ ਕਰਨਾ ਵਾ। ਤੇ ਪਰ ਮੇਰੇ ਖਿਆਲ ਦੇ ਵਿੱਚ ਪਕੌੜੇ ਬਣਾ ਕੇ ਵੇਚਣ ਦਾ ਕੰਮ ਕਰਦੇ ਆ ਮੇਰੇ ਖਿਆਲ 'ਚ। ਜਗਰੂਪ ਸਿੰਘ, ਕੀ ਬਣਾਇਆ ਤੁਸੀਂ? ਪਛਾਣਿਆ ਨਹੀਂ ਲੱਗਦਾ। ਆਏ, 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 ਕਿਆ ਬਾਤ ਹੈ, ਟਿੱਕੀਆਂ ਵੇਚਦੇ ਜੇ?
ਉਹ ਕੱਲ੍ਹ ਉਦਣ ਮੈਂ ਦੱਸਿਆ ਨਾ, ਗੁਰਪੁਰਬ ਵਾਲੇ ਦਿਨ ਦਾ ਹੀ।
ਕਿਆ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਧਰ ਆ ਜਾ। ਉਹ ਨਾ ਕਰਿਆ ਕਰੋ, ਨਾ ਕਰਿਆ ਕਰੋ, ਤੁਸੀਂ ਭਰਾ ਜੇ।
ਡੈਡੀ, ਦੁੱਧ ਲਿਆਓ।
ਆ ਮੈਂ ਜੱਫੀ ਪਾਈ ਹੈ ਨਾ ਵੀਰ ਨੂੰ, ਜੱਫੀ ਪਾਈ ਹੈ ਵੀਰ ਨੂੰ ਤੇ ਸਰੀਰ ਬਹੁਤ ਜ਼ਿਆਦਾ ਮਾੜਾ ਵਾ। ਹੈਂ, ਤੇ ਕਿਡਨੀਆਂ ਦਾ ਵੀ ਸ਼ਿਕਾਰ ਆ। ਤੇ ਅੱਛਾ, ਆਹ ਸੈਟਅਪ ਲਾਇਆ ਸਾਰਾ?
ਹਾਂਜੀ।
ਥੱਲੇ ਬਹਿ ਕੇ ਹੀ ਟਿੱਕੀਆਂ ਬਣਾ ਕੇ ਵੇਚਣ ਦਾ ਕੰਮ ਕਰਦੇ ਆ। ਤੇ ਘਰ ਦੇ ਵਿੱਚ ਇੰਨੀ ਕੁ ਜ਼ਿਆਦਾ ਦੁੱਖ ਵਾ, ਮੈਂ ਅੱਗੇ ਵੀ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਦੁੱਖ ਰੱਖਿਆ ਸੀ ਇਸ ਘਰ ਦਾ। ਬਾਪੂ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ ਮਹਾਰਾਜ, ਠੀਕ ਠਾਕ ਜੀ? ਹੁਣ ਕੰਮ ਕੁਮ ਹੁੰਦਾ ਕਿ ਨਹੀਂ ਕੋਈ?
ਕੰਮ ਆ, ਬਾਂਹ ਨਹੀਂ ਚੱਲਦੀ।
ਬਾਂਹ ਨਹੀਂ ਚੱਲਦੀ?
ਹਾਂ, ਬਾਂਹ।
ਇਹ ਜਗਰੂਪ ਸਿੰਘ ਤੁਹਾਡਾ ਪੁੱਤ ਵਾ?
ਹਾਂਜੀ। ਇਹਨੂੰ ਅਟੈਕ ਹੁਣ ਨਾ ਮੇਰਾ ਮੂੰਹ ਸਾਰਾ ਵਿੰਗਾ ਹੋ ਗਿਆ।
ਹਾਂ, ਤੁਹਾਡਾ ਹੁਣ ਵੀ ਮੂੰਹ ਵਿੰਗਾ ਲੱਗਦਾ ਹਨਾ। ਹਾਂ। ਆ ਜਾਓ, ਇੱਧਰ ਆ ਜਾਓ, ਇੱਧਰ ਬਹਿ ਜਾਓ। ਤੇ ਉਹ ਬਾਹਰ ਵੇਖ ਲੈਣਾ ਸੀ, ਤੁਹਾਡਾ ਅੱਡਾ ਬਾਹਰ ਲੱਗਾ, ਪਰ ਬਾਹਰ ਹੀ ਖਲੋ ਜਾਂਦੇ ਆ। ਭੈਣ ਕਿੱਥੇ ਆ?
ਉਹ ਕੰਮ ਤੇ ਗਏ।
ਕੰਮ ਕੀ ਕਰਦੇ ਆ?
ਕੰਮ ਉਹ ਇਸ ਤਰ੍ਹਾਂ ਹੀ ਘਰਾਂ ਦੇ ਹੀ।
ਇੱਥੇ ਆਪਣੇ ਪਿੰਡ ਦੇ ਵਿੱਚ ਹੀ?
ਛਾਟੇ।
ਛਾਟੇ।
ਹਾਂਜੀ, ਛਾਟੇ।
ਠੀਕ, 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 ਠੀਕ।
ਕੋਠੀਆਂ ਦੇ ਵਿੱਚ।
ਤੇ ਬੱਚੇ?
ਬੱਚੇ ਸਕੂਲ ਗਏ ਜੀ।
ਬੱਚੇ ਸਕੂਲ ਗਏ ਆ। ਤੇ ਆ ਫਿਰ ਸਾਰੇ ਜਿਹੜੇ ਲਾਗੇ ਬੰਨੇ ਵਾਲੇ ਪਿੰਡ ਵਾਲੇ ਆਪਣੇ, ਫਿਰ ਪਿੰਡ 'ਚ ਹੀ ਵਿਕਦੇ ਆ?
ਹਾਂਜੀ। ਹਾਂ, ਪਿੰਡ 'ਚ ਹੀ।
ਮਤਲਬ ਕਿ ਕੋਈ ਨਾ ਕੋਈ ਲੈ ਜਾਂਦਾ ਵਾ?
ਹਾਂਜੀ, ਇਸ ਤਰ੍ਹਾਂ ਹੀ ਬੱਚੇ ਬੁੱਚੇ ਸਕੂਲ ਰੋਟੀ ਖਾਣ ਨੂੰ ਲੈ ਜਾਂਦੇ।
ਬੱਚੇ ਬੱਚੇ ਸਕੂਲ ਲੈ ਜਾਂਦੇ ਆ। ਤੇ ਕਿੰਨਾ ਚਿਰ ਹੋ ਗਿਆ ਇਹ ਕਰਦੇ ਨੂੰ?
ਇਹਨੂੰ ਹਾਲੇ 2-3 ਦਿਨ ਹੀ ਹੋਏ ਜੇ, ਉਹ ਵੀ ਮਤਲਬ ਕਿ ਇਸ ਤਰ੍ਹਾਂ ਕਿਸੇ ਕੋਲ ਪੈਸੇ ਪੂਸੇ ਫੜ ਫੜ ਕੇ ਤੇ ਸ਼ੁਰੂ ਕੀਤਾ ਹਾਲੇ ਕੰਮ।
ਤੇ ਆਹ ਲੱਕੜਾਂ ਬਾਲ ਕੇ ਤੇ ਇਹ ਕਰ ਲਈਦਾ?
ਹਾਂਜੀ, ਹਾਂਜੀ।
ਤੇ ਜੇ ਆਪਾਂ ਰੇਹੜੀ ਲੈ ਆਈਏ?
ਉਹੀ ਮੈਂ ਵੀ ਉਸ ਦਿਨ ਤਾਂ ਹੀ ਡਿਮਾਂਡ ਕੀਤੀ ਸੀ ਨਾ ਰੇਹੜੀ ਦੀ, ਚਲੋ ਰੇਹੜੀ ਮਿਲ ਜੇ ਤੇ ਮੈਂ ਘੁੰਮ ਕੇ ਥੋੜ੍ਹਾ ਜਲਦੀ ਵਿਕ ਜੂ।
ਆਏ ਹਾਏ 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 ਹਾਏ।
ਇੱਥੇ ਬੈਠੇ ਆਂ ਕਰੀਦਾ, ਜਿਹੜਾ ਤੁਰ ਫਿਰ ਕੇ ਥੋੜ੍ਹਾ ਜਿਹਾ ਜਲਦੀ ਕੰਮ ਹੋ ਜਾਏ।
ਹਾਂ, ਹਾਂ, ਹਾਂ। ਤੇ ਜੇ ਰੇਹੜੀ ਜਿਹੜੀ ਆ ਉਹ ਕੀ ਨਾਂ, ਸਾਈਕਲ ਵਾਲੀ ਚਾਹੀਦੀ ਹੈ ਨਾ?
ਸਾਈਕਲ ਵਾਲੀ ਮਿਲ ਜੇ, ਸਾਈਕਲ ਵਾਲੀ।
ਹਨਾ, ਸਾਈਕਲ ਵਾਲੀ, ਉਹਦੇ ਪਿੱਛੇ ਅੱਡਾ ਲੱਗਾ ਹੋਵੇ ਜਿਹੜਾ।
ਲੱਗਾ ਹੋਵੇ।
ਅੱਡਾ ਲੱਗਾ ਹੈਂ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਅੱਜ ਮੈਂ ਕਿੰਨੇ ਦਿਨਾਂ ਦਾ ਮੈਂ ਸੋਚ ਰਿਹਾ ਹਾਂ ਕਿ ਪਿੰਡ ਖਾਪੜ ਖੇੜੀ ਜਾਣਾ ਵਾ। ਜਗਰੂਪ ਸਿੰਘ ਨੇ ਮੈਨੂੰ ਬੜੀ ਵਾਰੀ ਫੋਨ ਕਰਕੇ ਬੁਲਾਇਆ ਵਾ। ਤੇ ਵੀਰੇ, ਮੈਂ ਅੱਜ ਫੋਨ ਕਰਨ ਡਿਆ, ਫੋਨ ਤੇਰਾ ਲੱਗਣ ਨਹੀਂ ਡਿਆ।
ਫੋਨ ਰੀਚਾਰਜ ਖਤਮ ਹੋਇਆ ਜੀ।
ਰੀਚਾਰਜ ਖਤਮ ਹੋਇਆ। ਤੇ ਇਸ ਵੀਰ ਨੇ ਇੱਕ ਮੇਰੇ ਅਗਾੜੀ ਇੱਕ ਬੇਨਤੀ ਕੀਤੀ ਸੀ, ਗੁਹਾਰ ਲਾਈ ਸੀ ਕਿ ਮੈਨੂੰ ਇੱਕ ਰੇਹੜੀ ਤੇ ਇੱਕ ਥੋੜ੍ਹਾ ਬਹੁਤਾ ਸਮਾਨ ਲੈ ਕੇ ਦਿੱਤਾ ਜਾਵੇ। ਆਜੋ ਬਾਪੂ, ਆਜੋ, ਅੰਦਰ ਹੀ ਚੱਲਦੇ ਆ, ਇੱਥੇ ਕੌਣ ਬਹਿ ਸਕਦਾ?
ਨਹੀਂ, ਕੋਈ ਗੱਲ ਨਹੀਂ, ਅੰਦਰ ਚੱਲ।
ਕੀ ਹਾਲਾਤ ਨੇ ਫਿਰ?
ਹਾਲਾਤ ਸਿਹਤ ਵੱਲੋਂ ਵੀ ਬੜੀ ਹਾਲੇ ਮੁਸ਼ਕਲ ਹੀ ਆ ਥੋੜ੍ਹੀ।
ਸਿਹਤ?
ਅੱਛਾ। ਲਿਵਰ ਦਾ ਨਾ, ਲਿਵਰ ਨਹੀਂ ਕੰਮ ਕਰਦਾ।
ਤੇ ਫਿਰ ਆਪਣਾ ਜਿਹੜਾ ਗੁਜ਼ਾਰਾ ਵਾ, ਇਹ ਟਿੱਕੇ ਟੁੱਕੇ ਵੇਚ ਕੇ ਕਰਦੇ ਜਾਂ ਘਰ ਦੇ ਜਿਹੜੇ ਕੰਮ ਕਰਦੇ ਆ?
ਘਰ ਦੇ ਕੰਮ ਕਰਦੇ, ਉਹਦੇ ਸਿਰ ਤੇ।
ਹਾਂ, ਹਾਂ।
ਟਿੱਕੀਆਂ ਦਾ ਤਾਂ ਹਾਲੇ 2-3 ਦਿਨ ਹੀ ਹੋਏ ਜੇ ਚਾਲੂ ਕੀਤੇ ਨੂੰ।
ਮੈਂ ਅੱਗੇ ਵੀ ਬੜੀਆਂ ਇਹਨਾਂ ਦੀਆਂ ਦੋ ਤਿੰਨ ਵੀਡੀਓ ਪਾ ਚੁੱਕਿਆ ਵਾਂ। ਪਹਿਲੇ ਦਿਨ ਤੇ ਜਦੋਂ ਅਸੀਂ ਕਾਰਡ ਬਣਾਉਣ ਆਏ ਹਾਂ, ਅੱਜ ਤੋਂ 2 ਕੁ ਸਾਲ ਹੋ ਗਏ ਨੇ ਮੇਰੇ ਹਿਸਾਬ ਨਾਲ, ਹਨਾ, 2 ਕੁ ਸਾਲ ਪਹਿਲੋਂ ਮੈਂ ਇਹਨਾਂ ਦਾ ਕਾਰਡ ਬਣਾਉਣ ਆਇਆ ਸੀ ਤੇ ਰਾਸ਼ਨ ਜਿਹੜਾ ਵਾ ਪਹਿਲੋਂ ਤੇ 7-8 ਮਹੀਨੇ ਜਿਹੜਾ ਵਾ ਕਾਰਡ ਤੋਂ ਬਗੈਰ ਹੀ ਰਾਸ਼ਨ ਲੈ ਕੇ ਜਾਂਦੇ ਰਹੇ ਆ। ਤੇ 2 ਕੁ ਸਾਲ ਪਹਿਲੋਂ ਮੈਨੂੰ ਇਹਨਾਂ ਦੇ ਘਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਸਾਰੇ ਸੰਗਤ ਦੇ ਸਾਹਮਣੇ ਮੈਂ ਇਹਨਾਂ ਦੇ ਘਰ ਦੇ ਹਾਲਾਤ ਰੱਖੇ, ਬਾਪੂ ਜੀ ਦੇ ਹਾਲਾਤ ਰੱਖੇ ਸੀ, ਇਸ ਵੀਰ ਦੇ ਹਾਲਾਤ ਦੱਸੇ ਸੀ। ਤੇ ਉਸ ਵੀਡੀਓ ਤੋਂ ਸਾਨੂੰ ਇੱਕ ਵੀ ਕੋਈ ਫੋਨ ਨਹੀਂ ਆਇਆ, ਕੋਈ ਫੋਨ ਨਹੀਂ ਸੀ ਆਇਆ। ਮੈਂ ਇੱਕ ਔਨ ਰਿਕਾਰਡ ਤੁਹਾਡੇ ਨਾਲ ਗੱਲ ਕਰ ਰਿਹਾ ਵਾਂ ਕਿ ਜੇ ਕਿਸੇ ਨੇ ਇਸ ਵੀਰ ਬਾਰੇ ਮੈਨੂੰ ਕਾਲ ਕੀਤੀ ਹੋਵੇ ਤੇ ਮੇਰੀ ਕੀ ਨਾਂ ਦਾ ਮੈਨੂੰ ਝੂਠਾ ਸਾਬਤ ਕਰ ਸਕਦੇ ਜੇ ਤੁਸੀਂ, ਕਿਉਂਕਿ ਇਸ ਵੀਰ ਦੇ ਲਈ ਮੈਨੂੰ ਕੋਈ ਫੋਨ ਨਹੀਂ ਸੀ ਆਇਆ, ਕੋਈ ਸੇਵਾ ਲਈ ਅੱਗੇ ਨਹੀਂ ਸੀ ਆਇਆ।
ਤੇ ਇਸ ਵੀਰ ਦੇ ਜਿਹੜੇ ਹਾਲਾਤ ਅੱਜ ਮੈਂ ਤੁਹਾਡੇ ਸਾਹਮਣੇ ਬਿਆਨ ਕੀਤੇ ਆ, ਜਿਹੜਾ ਆਉਂਦਿਆਂ ਅਸੀਂ ਜਦੋਂ ਤੁਰ ਕੇ ਆਏ, ਵੀਰ ਨੇ ਸਾਨੂੰ ਦੂਰੋਂ ਪਛਾਣਿਆ ਨਹੀਂ, ਬਿਲਕੁਲ ਲਾਗੇ ਆ ਗਏ, ਫਿਰ ਆ ਕੇ ਇਹਨਾਂ ਨੇ ਪਛਾਣਿਆ ਕਿ ਇਹ ਤੇ ਉਹ ਵੀਰ ਆ ਜਿਨ੍ਹਾਂ ਕੋਲ ਰਾਸ਼ਨ ਲੈ ਕੇ ਜਾਂਦੇ ਆ। ਇਹ ਤੇ ਉਹ ਵੀਰ ਹਿੰਮਤ ਵੀਰ ਆ ਜਿਨ੍ਹਾਂ ਨੂੰ ਮੈਂ ਹਰ ਮਹੀਨੇ 10 ਤਰੀਕ ਨੂੰ ਮਿਲਦਾ ਹਾਂ। ਮੈਂ 10 ਤਰੀਕ ਨੂੰ ਵੀ ਜਿਹੜੀਆਂ ਜਦੋਂ ਇਹ ਆਉਂਦੇ ਨੇ, ਉਦੋਂ ਵੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਬੇਨਤੀਆਂ ਤੁਹਾਡੇ ਸਾਹਮਣੇ ਰੱਖੀਆਂ ਸੀ ਕਿ ਇਹਨਾਂ ਨੂੰ ਐਸ ਐਸ ਚੀਜ਼ ਦੀ ਲੋੜ ਵਾ। ਤੇ ਇਸ ਵੀਰ ਨੇ ਜੋ ਸਾਡੇ ਸਾਹਮਣੇ ਆਪਣੇ ਘਰ ਦੇ ਹਾਲਾਤ ਦੱਸੇ ਸੀ, ਇਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਇਹਨਾਂ ਨੂੰ ਦੱਸਣ ਦੀ, ਮੈਂ ਜਿਹੜਾ ਆਉਂਦਿਆਂ ਜੱਫੀ ਪਾਈ ਹੈ ਨਾ, ਜਿਹੜੀ ਤੁਸੀਂ ਵੀਡੀਓ ਦੇ ਵਿੱਚ ਪਹਿਲੋਂ ਵੇਖ ਚੁੱਕੇ ਜੇ, ਕਿ ਉਸ ਵੀਰ ਨੂੰ ਜਦੋਂ ਮੈਂ ਜੱਫੀ ਪਾਈ ਆ ਕਿ ਇੱਕ ਜਿਸ ਤਰ੍ਹਾਂ ਸਰੀਰ ਤੁਸੀਂ ਲਾ ਲਓ ਕਿ ਇੱਕ 2 ਸਾਲ ਦੇ ਬੱਚੇ ਦਾ ਸਰੀਰ ਹੁੰਦਾ ਵਾ ਨਾ, ਕਿ ਮੈਂ ਕਿ ਜੱਫੀ ਵੀ ਜਿਹੜੀ ਹੈ ਨਾ, ਮੇਰੇ ਆਪਣੀਆਂ ਬਾਹਾਂ ਜਦੋਂ ਮੈਂ ਮਿਲਣਾ ਵਾ ਤੇ ਇੱਥੋਂ ਤੱਕ ਬਾਹਾਂ ਆ ਜਾਂਦੀਆਂ ਸੀ। ਇੰਨਾ ਜ਼ਿਆਦਾ ਪਤਲਾ ਸਰੀਰ ਸੀ, ਹੱਡੀਆਂ ਨਿਕਲੀਆਂ ਹੋਈਆਂ ਵਾ, 500 ਤੋਂ ਘੱਟ ਸ਼ੂਗਰ ਨਹੀਂ ਰਹਿੰਦੀ। ਜੇ ਕੋਈ ਪਹਿਲੋਂ ਇਨਸੁਲਿਨ ਦਾ ਇੰਜੈਕਸ਼ਨ ਲਾਉਂਦੇ ਸੀ, ਹੁਣ ਗੋਲੀ ਤੇ ਆ ਗਏ ਨੇ।
ਹਾਂਜੀ।
ਹੁਣ ਇੰਜੈਕਸ਼ਨ ਨਹੀਂ ਲਾਉਂਦੇ?
ਨਹੀਂ, ਉਹ ਮਤਲਬ 15-20 ਮਹੀਨਾ ਹੀ ਚੱਲਿਆ ਜੇ।
ਕਿੰਨਾ ਚਿਰ ਹੋ ਗਿਆ ਇੰਜੈਕਸ਼ਨ ਲਾਏ ਨੂੰ? ਮਹੀਨਾ ਹੋ ਚੱਲਿਆ।
ਹਾਂਜੀ, ਉਹ ਵੀ
ਬਾਕੀ ਹੁਣ ਗੋਲੀ ਦਾ ਕੰਟਰੋਲ ਹੈਗਾ ਵਾ?
ਹਾਂ, ਗੋਲੀ ਖਾਨਾ, ਕਿਉਂਕਿ ਉਹ ਗੁੰਜਾਇਸ਼ ਦੇ ਕਰਕੇ ਫਿਰ ਟੀਕਾ ਲਿਆਂਦਾ ਨਹੀਂ ਜਾਂਦਾ, ਇਨਸੁਲਿਨ ਲਿਆਂਦਾ ਨਹੀਂ ਜਾਂਦਾ ਤੇ।
ਅੱਛਾ, ਗੁੰਜਾਇਸ਼ ਕਰਕੇ।
ਹਾਂ, ਗੁੰਜਾਇਸ਼।
ਇਨਸੁਲਿਨ ਦਾ ਟੀਕਾ ਕਿੰਨੇ ਦਾ ਆਉਂਦਾ?
ਉਹ 150 ਰੁਪਏ ਦਾ ਇੱਕ ਆਉਂਦਾ, ਦੋ ਲੱਗਦੇ ਆ, ਮਤਲਬ ਕਿ ਇੱਕ ਸਵੇਰੇ ਲੱਗਦਾ, ਇੱਕ ਸ਼ਾਮੀ।
ਅੱਛਾ, 150 ਦਾ ਇੱਕ ਲੱਗਦਾ ਵਾ ਤੇ
ਉਹ ਨਾ 15-20 ਦਿਨ ਲੰਘ ਜਾਂਦੇ ਆ ਇੱਕ ਟੀਕੇ ਨਾਲ।
ਇੱਕ ਟੀਕੇ ਨਾਲ?
ਹਾਂਜੀ, ਇੱਕ ਟੀਕੇ ਦੇ ਨਾਲ, ਮਤਲਬ ਕਿ ਵਾਈਲ ਜਿਹੜੀ ਮਿਲਣੀ ਨਾ, 150 ਰੁਪਏ ਦੀ ਇੱਕ ਆ।
ਆ 150 ਰੁਪਏ, ਮੈਂ ਕਿ ਉਹ ਲਾਉਣਾ ਰੋਜ਼ ਹੀ ਆ?
ਹਾਂਜੀ, ਲਾਉਣਾ ਰੋਜ਼ ਹੀ ਆ।
ਉਹ ਜਿਹੜੀ ਇੰਨੀ ਕੁ ਸੂਈ ਹੁੰਦੀ?
ਹਾਂਜੀ, ਬਿਲਕੁਲ ਛੋਟੀ ਜਿਹੀ।
ਬਿਲਕੁਲ ਛੋਟੀ ਜਿਹੀ ਸੂਈ ਹੁੰਦੀ ਹੈ। ਤੇ ਉਹ ਇੱਕ ਇੱਧਰ ਤੇ ਇੱਕ ਇੱਧਰ?
ਹਾਂਜੀ।
ਸਵੇਰੇ ਇੱਧਰ, ਸ਼ਾਮ ਨੂੰ ਇੱਧਰ?
ਸ਼ਾਮ ਨੂੰ ਇੱਧਰ।
ਅੱਛਾ, ਮੈਂ ਕਿ ਉਹ ਤੁਹਾਡੀਆਂ ਤੇ ਫਿਰ ਕੀ ਨਾਂ ਤਾਂ ਤੁਸੀਂ
ਉਹਦੇ ਨਾਲ ਮਤਲਬ ਕਿ ਮੇਰਾ ਸਰੀਰ ਜਿਹੜਾ ਫੁਲਾਵਟ ਚ ਰਹਿੰਦਾ, ਮੈਂ ਤੁਰਿਆ ਫਿਰਦਾ ਰਹਿੰਦਾ। ਗੋਲੀ ਦੇ ਨਾਲ ਮੇਰਾ ਸਰੀਰ ਜਿਹੜਾ ਕਮਜ਼ੋਰ ਹੋ ਜਾਂਦਾ, ਗੋਲੀ ਸੂਟ ਨਹੀਂ ਕਰਦੀ।
ਗੋਲੀ ਸੂਟ ਨਹੀਂ ਕਰਦੀ। ਤੇ ਗੋਲੀ ਕਿੰਨੇ ਦੀ ਆਉਂਦੀ ਹੈ?
ਗੋਲੀ ਸਾਰੀ 5 ਰੁਪਏ ਦੀ ਆਉਂਦੀ ਹੈ।
ਤੇ 5 ਰੁਪਏ ਦੀ, ਤੇ ਉਹ 150 ਰੁਪਏ ਦੇ ਨਾਲ ਜਿਹੜਾ ਵਾ ਲੰਘ ਜਾਂਦਾ, 15 ਦਿਨ ਲੰਘ ਜਾਂਦੇ।
ਹਾਂਜੀ, ਉਹਦੇ ਨਾਲ 15-20 ਦਿਨ ਲੰਘ ਜਾਂਦੇ।
ਅੱਛਾ, ਆਹ ਇੰਜੈਕਸ਼ਨ ਆ?
ਹਾਂਜੀ, ਐਸੇ ਇੱਕ ਵਾਇਲ ਹੁੰਦੀ ਹੈ ਨਾ ਨਾਲ।
ਹਾਂ ਹਾਂ, ਇੱਕ ਵਾਇਲ ਹੁੰਦੀ ਹੈ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਤੇ ਬਾਪੂ ਜੀ, ਕਿਸ ਤਰ੍ਹਾਂ ਪੁੱਤ ਨੂੰ ਇਸ ਤਰ੍ਹਾਂ ਵੇਖਿਆ ਤੁਸੀਂ? ਹੈਂ? ਪੁੱਤ ਨੂੰ ਇਸ ਤਰ੍ਹਾਂ ਵੇਖਿਆ ਤੁਸੀਂ ਕਿ ਇਹ ਤੁਹਾਡਾ ਕੱਲਾ ਕੱਲਾ ਪੁੱਤ?
ਦੋ।
ਹਾਂਜੀ, ਇੱਧਰ ਆ।
ਦੋ ਸੀ, ਬੜਾ ਜਵਾਨ ਸੀ।
ਨਹੀਂ, ਪੁੱਤ ਸਾਹਮਣੇ ਤੁਹਾਡੇ ਤੁਰਿਆ ਫਿਰਦਾ ਵਾ, ਤੁਸੀਂ ਆਪ ਵੀ ਮਰੀਜ਼ ਜੇ ਤੇ ਪੁੱਤ ਵੀ ਤੁਰਿਆ ਫਿਰਦਾ ਵਾ।
ਇਹ ਅਟੈਕ ਨਾਲ ਹੀ, ਇਹਦੇ ਗਮ ਨਾਲ ਹੀ ਮੈਨੂੰ ਅਟੈਕ ਹੋ ਗਿਆ।
ਮੈਂ ਕਿ ਤੁਸੀਂ ਹੁਣ ਕੋਈ ਕੰਮ ਨਹੀਂ ਕਰ ਸਕਦੇ?
ਹੁਣ ਮੇਰੇ ਕੋਲ ਪੱਗ ਨਹੀਂ ਬੰਨ੍ਹੀ ਬੱਝੀ ਆਪਣੀ।
ਅੱਛਾ, ਪੱਗ, ਤੁਹਾਡੇ ਕੋਲ ਤੇ ਮੇਰੇ ਖਿਆਲ ਚ ਬੋਲਿਆ ਵੀ ਨਹੀਂ ਜਾਂਦਾ।
ਬੋਲਿਆ ਵੀ ਨਹੀਂ ਜਾਂਦਾ। ਹਾਂ। ਆਹ ਰੱਛਾਂ ਵੰਗੀਆਂ ਹੋ ਗਈਆਂ ਤੇ ਬਾੜੀ ਠਾਹ ਨੂੰ ਆ ਗਈ ਆ, ਤਾਂਹ ਨੂੰ ਚੜ੍ਹ ਗਈ।
ਹਾਂ ਹਾਂ।
ਦਵਾਈ ਦਵੂਈ ਖਾਧੀ ਤੇ ਹੁਣ ਥੋੜ੍ਹਾ ਜਿਹਾ ਠੀਕ ਹੋਇਆ।
ਹਾਂ ਹਾਂ। ਤੇ ਬਾਪੂ ਜੀ, ਕਿਸ ਤਰ੍ਹਾਂ ਫਿਰ ਘਰ ਦਾ ਖਰਚਾ ਪਾਣੀ ਕਿਸ ਤਰ੍ਹਾਂ ਚੱਲਦਾ ਸੀ?
ਰੱਬ ਦੇ ਸਹਾਰੇ ਆ।
ਮਿਲ ਗਈ ਤਾਂ ਖਾ ਲਈ, ਨਹੀਂ ਨਾ ਹੀ।
ਮਿਲ ਗਈ ਤੇ ਖਾ ਲਈ, ਨਹੀਂ ਤੇ ਨਹੀਂ। ਤੇ ਮੈਂ ਇੱਕ ਇੱਕ ਸਵਾਲ ਹਰ ਇੱਕ ਬਜ਼ੁਰਗ ਨੂੰ ਮੈਂ ਪੁੱਛਦਾ ਹੁੰਦਾ ਵਾਂ, ਜਿਹੜਾ ਗਰੀਬੀ ਦੇ ਵਿੱਚ ਕੱਟਣ ਦੇ ਹੁੰਦੇ ਆ, ਗਰੀਬੀ ਦੇ ਵਿੱਚ ਆਪਣੇ ਦਿਨ ਬਤੀਤ ਕਰਨ ਦੇ ਹੁੰਦੇ ਆ, ਕਿ ਰੱਬ ਨਾਲ ਕੋਈ ਸ਼ਿਕਵਾ ਹੈਗਾ?
ਨਹੀਂ ਜੀ।
ਕੋਈ ਸ਼ਿਕਵਾ ਰੱਬ ਨਾਲ?
ਬੰਦੇ ਦੀ ਕੋਈ ਪਤਾ ਨਹੀਂ, ਆਪਣੀਆਂ ਗਲਤੀਆਂ ਅਗਾੜੀ ਆ ਗਈਆਂ ਹੋਣ।
ਆਹਾ ਹਾ, ਬਾਕੀ ਰੱਬ ਨਾਲ ਕੋਈ ਸ਼ਿਕਵਾ ਨਹੀਂ।
ਰੱਬ ਨਾਲ ਕੋਈ ਸ਼ਿਕਵਾ ਨਹੀਂ।
ਰੱਬ ਜੋ ਕਰਦਾ ਸਹੀ ਕਰਦਾ।
ਜੋ ਕਰ, ਸਾਰੇ ਬਾਣੀ ਵੀ ਕਹਿੰਦੀ, ਰੱਬ ਜੋ ਕਰਦਾ ਚੰਗਾ ਕਰਦਾ।
ਚੰਗਾ ਕਰਦਾ। ਇਹ ਬੰਦੇ ਦੀਆਂ ਜਿਹੜੀਆਂ ਆਪਣੀਆਂ ਲੈਣੀਆਂ ਦੇਣੀਆਂ ਅੱਗੇ ਆਈਆਂ।
ਆਪਣੀਆਂ ਕੋਈ ਲੈਣੀਆਂ ਦੇਣੀਆਂ ਹੋਵੇ, ਕੋਈ ਮਾੜੇ ਕਰਮ ਹੋ ਜਾਂਦੇ ਆ।
ਹਾਂ, ਹਾਂ।
ਹਾਂਜੀ।
ਤੇ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਇੱਕ ਨੌਜਵਾਨ ਆ, 28 ਸਾਲ ਦਾ ਬੱਚਾ ਉਹ।
ਹਾਂਜੀ।
28 ਸਾਲ ਦਾ ਬੱਚਾ ਜਿਹੜਾ ਵਾ, ਹੁਣ ਮੇਰੀ ਉਮਰ 38 ਸਾਲ ਆ, 38 39 ਸਾਲ ਆ। ਮੈਂ ਪੂਰਾ ਨੌ ਬਰ ਨੌ ਹੋ ਕੇ ਹਰ ਕੰਮ ਕਰ ਸਕਦਾ। ਤੁਹਾਡੇ ਸਾਹਮਣੇ ਉਹ ਬੱਚਾ ਤੁਰਿਆ ਫਿਰਦਾ ਵਾ, ਤੁਹਾਡੇ ਮਨ ਨੂੰ ਕਿਸ ਤਰ੍ਹਾਂ ਦਾ ਕੀ ਨਾ ਫੀਲ ਹੁੰਦਾ?
ਮਨ ਨੂੰ ਪੁੱਛੋ ਹੀ ਨਾ ਕੋਈ ਹੁੰਦਾ, ਗੱਲ ਹੀ ਹੁੰਦੀ, ਸੰਗ ਇੱਥੋਂ ਫੜਿਆ ਜਾਂਦਾ।
ਕਿ ਇੱਥੋਂ ਤੱਕ ਰੋਣਾ। ਮੈਂ ਬਾਪੂ ਜੀ ਦੇ ਹਾਲਾਤ ਮੈਂ ਸਮਝ ਸਕਦਾ ਵਾਂ ਕਿ ਬਾਪੂ ਜੀ ਕਿਹੜੇ ਹਾਲਾਤਾਂ ਦੇ ਵਿੱਚ ਆਪਣੇ ਪੁੱਤ ਨੂੰ ਵੇਖਣ ਦੇ ਲਈ ਮਜਬੂਰ ਹੋਏ ਨੇ।
ਹਾਰ ਕੇ ਇਹਨੂੰ ਛੱਡ ਕੇ ਤੇ ਮੈਂ ਹਜ਼ੂਰ ਸਾਹਿਬ ਚਲੇ ਗਿਆ।
ਹਜ਼ੂਰ ਸਾਹਿਬ ਗਏ ਸੀ ਅੱਗੇ?
ਨਹੀਂ, ਅੱਗੇ ਗਏ ਨਹੀਂ, ਕੋਈ ਆਇਆ ਸੀ ਬੰਬਾ।
ਹਾਂ।
ਆਂਹਦਾ ਹਜ਼ੂਰ ਸਾਹਿਬ ਜਾਣਾ, ਮੈਂ ਕਿਹਾ ਚਲੇ ਜਾਂਗੇ।
ਹਾਂ।
ਆਂਹਦਾ ਤੂੰ ਕੰਮ ਤਾਂ ਕਰ ਨਹੀਂ ਸਕਦਾ।
ਹਾਂ, ਹਾਂ।
ਮੈਂ ਕਿਹਾ ਚੱਲ ਨਾ ਕੰਮ ਕਰੂੰਗਾ, ਵਰਕਸ਼ਾਪ ਤੇ ਜਾਊਂ ਨਾ ਉੱਧਰ।
ਹਾਂ, ਹਾਂ, ਹਾਂ।
ਆਹ ਤਾਂ ਵੇਖੋ ਅੱਖਾਂ ਸਾਹਮਣੇ।
ਅੱਛਾ, ਆਹ ਵੇਖਿਆ ਨਹੀਂ ਜਾਂਦਾ।
ਤੁਹਾਨੂੰ ਪਤਾ ਬੱਚਿਆਂ ਦੇ ਦੁੱਖ ਬੜੇ ਡਾਢੇ ਹੁੰਦੇ ਆ।
ਹਾਂ, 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 ਹਾਂ। ਮੈਨੂੰ ਬਾਪੂ ਜੀ ਨੇ ਇੱਕ ਗੱਲ ਕਹੀ ਹੈ, ਬੜੀ ਵੱਡੀ ਗੱਲ ਕਹੀ ਆ ਕਿ ਪਿੰਡੋਂ ਆਂਹਦੇ ਕਿ ਹਜ਼ੂਰ ਸਾਹਿਬ ਚੱਲੇ ਆ ਤੇ ਹਜ਼ੂਰ ਸਾਹਿਬ ਤੈਨੂੰ ਨਾਲ ਖੜਨਾ। ਆਂਹਦਾ ਕਿ ਮੈਂ ਜਾਣ ਲਈ ਤਿਆਰ ਹੋ ਗਿਆ ਸੀ ਕਿ ਮੈਨੂੰ ਕੋ ਇਹ ਵੀਰ ਦਾ, ਆਪਣੇ ਪੁੱਤ ਦਾ ਦੁੱਖ ਝੱਲਿਆ ਨਹੀਂ ਜਾਂਦਾ।
ਚਲੋ ਉਹਦੇ ਕੋਲ ਜਾ ਕੇ ਰੋਵਾਂਗੇ ਤੇ ਉਹ ਹੀ ਲਾ ਸਹੀ ਕਰਦੇ।
ਇਸ ਵੀਰ ਦਾ ਮੈਂ ਕਦੀ ਕਦੀ ਨਹੀਂ ਰੋਇਆ ਕਦੀ, ਪਰ ਕਿਉਂਕਿ ਮੈਂ ਵੀ ਇੱਕ ਆਪਣੇ ਇੱਕ ਪੁੱਤ ਦਾ ਪਿਓ ਵਾਂ ਮੈਂ, ਕਿ ਇੱਕ ਪੁੱਤ ਦਾ ਦੁੱਖ ਕੀ ਹੁੰਦਾ ਵਾ।
ਉਹੀ ਤਾਂ ਤੁਹਾਨੂੰ ਦੱਸਣ ਡਿਆ।
ਇਹ ਵੀ ਬੜਾ ਹਾਲਾਤ ਇਹਨਾਂ ਦਾ ਮਾੜਾ, ਅੱਗੇ ਇੱਕ ਜਵਾਨ ਪੁੱਤ ਸੀ।
ਇੱਕ ਪੁੱਤ ਦਾ ਦੁੱਖ ਕੀ ਹੁੰਦਾ ਵਾ ਇੱਕ।
ਜਵਾਨ ਜਹਾਨ ਸੀ, ਸਾਡੇ ਕੋਲ ਚਾਰ ਬੰਨ੍ਹਦਾ ਹੁੰਦਾ ਸੀ।
ਕਿਉਂਕਿ ਮੈਂ ਆਪਣੇ ਪੁੱਤ ਨੂੰ ਲੈ ਕੇ ਤੁਰਿਆ ਫਿਰਦਾ ਰਿਹਾ। ਮੈਂ ਆਪਣੇ ਪੁੱਤ ਨੂੰ ਹਸਪਤਾਲਾਂ ਦੇ ਵਿੱਚ 3-3 ਮਹੀਨੇ ਹਸਪਤਾਲਾਂ ਦੇ ਵਿੱਚ ਮੈਂ ਜਾਂਦਾ ਰਿਹਾ। ਮੈਂ ਉਹਨੂੰ ਮੌਤ ਦੇ ਵਿੱਚੋਂ ਕੱਢ ਕੇ ਲੈ ਕੇ ਵਾਪਸ ਆਇਆ। ਤੇ ਮੈਨੂੰ ਪਤਾ ਵਾ ਕਿ ਮੇਰੇ ਪੁੱਤ ਦਾ, ਆਪਣੇ ਇੱਕ ਪੁੱਤ ਲਈ ਇੱਕ ਪਿਓ ਦਾ, ਪਿਓ ਸਾਹਮਣੇ ਪੁੱਤ ਇਸ ਤਰ੍ਹਾਂ ਤੁਰਿਆ ਫਿਰਦਾ ਹੋਵੇ ਨਾ।
ਮੈਨੂੰ ਲੈ ਦੇ, ਇਹਨੂੰ ਠੀਕ ਕਰ।
ਇੱਥੇ ਆ ਜਾਓ ਬਾਪੂ ਜੀ, ਇੱਥੇ ਆਓ ਮੇਰੇ ਲਾਗੇ, ਇੱਥੇ ਲਾਗੇ।
ਮੈਨੂੰ ਭਾਵੇਂ ਲੈ ਜਾਵੇ, ਇਹ ਨਿੱਕੇ ਨਿੱਕੇ ਬੱਚੇ ਆ, ਤਾਂ ਵੀ ਵੇਖਿਆ।
ਅੱਛਾ, ਮੈਂ ਕਿ ਤੁਹਾਨੂੰ ਲੈ ਜਾਣ ਤੇ ਇਹਨੂੰ
ਇਹਨੂੰ ਠੀਕ ਕਰ ਦੇ, ਕਿਉਂਕਿ ਮੈਂ ਜ਼ਿੰਦਗੀ 'ਚ ਬੜਾ ਕੁਝ ਵੇਖ ਲਿਆ, ਇਹਨੇ ਵਿਚਾਰੇ ਕੁਛ ਨਹੀਂ ਵੇਖਿਆ।
ਤੁਹਾਡੀ ਬਾਪੂ ਜੀ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੇ 60 ਤੋਂ ਤਾਂਹ ਹੀ ਆ।
ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਜੇ। ਮੈਂ ਕਦੀ ਕਿਸੇ ਵੀਡੀਓ ਦੇ ਵਿੱਚ ਨਹੀਂ ਰੋਇਆ, ਪਰ ਜਦੋਂ ਬਾਪੂ ਜੀ ਨੇ ਆਖਿਆ ਨਾ ਕਿ ਮੈਂ ਇਹਨੂੰ ਛੱਡ ਕੇ ਹਜ਼ੂਰ ਸਾਹਿਬ ਚਲੇ ਜਾਣਾ, ਮੇਰੇ ਕੋਲ ਵੇਖਿਆ ਨਹੀਂ ਜਾਂਦਾ ਮੇਰੇ ਕੋਲ। ਮਤਲਬ ਕਿ ਉਹ ਬੇਵਸ ਬਾਪ ਕੀ ਕਰ ਸਕਦਾ ਵਾ, ਜਿਹਦੇ ਕੋਲ ਨਾ ਪੈਸਾ ਵਾ ਨਾ ਕੁਛ ਵਾ, ਤੇ ਉਹ ਆਪਣਾ ਆਪ ਆਂਹਦਾ ਕਿ ਮੈਂ ਛੱਡ ਕੇ ਚਲੇ ਜਾਣਾ ਮੈਂ, ਪਰ ਆਂਹਦਾ ਕਿ ਮੈਂ ਛੱਡ ਕੇ ਕਿਸ ਤਰ੍ਹਾਂ ਚੱਲ ਜਾਂ, ਮੈਨੂੰ ਉੱਥੇ ਜਾ ਕੇ ਵੀ ਚੈਨ ਨਹੀਂ ਮਿਲਣਾ ਮੈਨੂੰ। ਆਂਹਦੇ ਇਹ ਤੋਂ ਚੰਗਾ ਇਹ ਆ ਕਿ ਮੈਂ ਸੰਸਾਰ ਤੋਂ ਚਲੇ ਜਾਵਾਂ ਤੇ ਇਹਨੂੰ ਉਮਰ ਮਿਲ ਜਾਏ, ਆਪਣੇ ਇਹਦੇ ਛੋਟੇ ਛੋਟੇ ਬੱਚੇ ਆ। ਜਿਹੜੇ ਜਿਹੜੇ ਘਰ ਵੀ ਜਾਂਦੇ ਆ ਨਾ, ਉਹਦਾ ਦੁੱਖ ਸੁਣ ਕੇ ਮਨ ਤੇ ਭਰਦਾ ਵਾ, ਪਰ ਮੈਂ ਰੋਣਾ ਨਹੀਂ ਚਾਹੁੰਦਾ ਹੁੰਦਾ। ਪਰ ਇੱਥੇ ਜਿਹੜੀ ਗੱਲ ਬਾਪੂ ਜੀ ਨੇ ਕਹੀ ਹੈ ਨਾ, ਮੈਂ ਆਪਣੇ ਪਿੰਡੇ ਤੇ ਹੰਢਾਈ। ਉਹ ਆਪਣੇ ਆਪਣੇ ਪੁੱਤ ਨੂੰ ਲੈ ਕੇ ਤੁਰਿਆ ਫਿਰਦਾ ਰਿਹਾ। ਬਹੁਤ ਘੱਟ ਜਣਿਆਂ ਨੇ ਉਸ ਚੀਜ਼ ਦੇ ਵਿੱਚ ਸਾਥ ਦਿੱਤਾ ਮੇਰਾ। ਤੇ ਪੁੱਤ ਦਾ ਦੁੱਖ ਉਹ ਉਹੀ ਜਾਣ ਸਕਦਾ।
ਵੇਚ ਕੇ ਆ ਗਏ ਉੱਤੇ ਜਾ ਕੇ।
ਹਾਂਜੀ।
ਆਹ ਜਗ੍ਹਾ ਵੀ ਅੱਧਾ ਮਰਲਾ ਵੇਚ ਕੇ।
ਹਾਂ, ਮੈਨੂੰ ਪਤਾ, ਤੁਸੀਂ ਪਹਿਲੀ ਵੀਡੀਓ ਦੇ ਵਿੱਚ ਮੈਨੂੰ ਦੱਸਿਆ ਸੀ ਤੁਸੀਂ।
ਮੈਂ ਕਿਹਾ ਵੀ ਇਹਦੀ ਇਹ ਜਗ੍ਹਾ।
ਹਾਂਜੀ, ਕੀ ਕਹਿਣਾ ਚਾਹੋਗੇ? ਅਸੀਂ ਬਿਆਨ ਕਰ ਸਕਦੇ ਹਾਂ, ਅਸੀਂ ਮਹਿਸੂਸ ਕਰ ਸਕਦੇ ਹਾਂ। ਤੇ ਜਗਰੂਪ ਸਿੰਘ ਆਪਣੇ ਆਪਣੇ ਪਿੰਡੇ ਦੇ ਉੱਤੇ ਹੰਢਾ ਰਿਹਾ ਵਾ। ਤੁਸੀਂ ਆਉਂਦੇ ਵੀਡੀਓ ਦੇ ਵਿੱਚ ਵੇਖਿਆ ਨਾ ਕਿ ਉਹਨੇ ਹਿੰਮਤ ਨਹੀਂ ਹਾਰੀ ਅਜੇ ਤੱਕ। ਉਹ ਵੇਖੋ ਸਰੀਰ ਕਿਹੋ ਜਿਹਾ ਹੋ ਗਿਆ ਵਾ, ਆਹ ਵੇਖੋ ਸਰੀਰ ਕਿਹੋ ਜਿਹਾ ਵਾ, ਕਿਹੋ ਜਿਹੀਆਂ ਬਾਹਾਂ ਹੋ ਗਈਆਂ ਵਾ, ਤੇ ਤਾਂ ਵੀ ਸਾਹਮਣੇ ਮਿਹਨਤ ਕਰਨ ਡਿਆ ਸੀ ਕਿ ਮੇਰੇ ਧੀ ਪੁੱਤ ਜਿਹੜੇ ਆ, ਜੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਜੇ ਮੇਰੀ ਘਰ ਦੀ ਘਰਾਂ ਦੇ ਵਿੱਚ ਕੰਮ ਕਰਦੀ ਆ, ਤੇ ਸਾਡਾ ਚੌਂਕਾ ਚੁੱਲ੍ਹਾ ਤੇ ਦਵਾਈ ਬੂਟੀ ਸਹੀ ਤਰੀਕੇ ਨਾਲ ਚੱਲ ਸਕੇ। ਤੁਸੀਂ ਸਾਰਾ ਕੁਝ ਕਰ ਸਕਦੇ ਜੇ। ਮੈਂ ਇੱਥੇ ਕਹਿ ਚੱਲਿਆ ਤੁਹਾਨੂੰ ਇੱਕ, ਹਫ਼ਤੇ ਤੋਂ ਪਹਿਲੋਂ ਪਹਿਲੋਂ ਇਹਨਾਂ ਦੀ ਸੇਵਾ ਹੋ ਜਾਣੀ ਆ। ਮੈਨੂੰ ਪਤਾ ਵਾ ਕਿ ਤੁਸੀਂ ਸਾਰਾ ਕੁਝ ਕਰ ਸਕਦੇ ਜੇ, ਤੁਸੀਂ ਸਾਰਾ ਕੁਝ ਕਰਨ ਦੇ ਲਈ ਸਮਰੱਥਾ ਤੁਹਾਡੇ ਕੋਲ ਸਾਰਾ ਕੁਝ ਹੈਗੀ। ਤੁਹਾਡੇ ਕੋਲ ਇੱਕ ਟੋਕਨ ਮਨੀ ਆਉਣੀ ਆ, ਇਸ ਵੀਰ ਦੇ ਲਈ ਬਹੁਤ ਵੱਡੀ ਚੀਜ਼ ਬਣ ਜਾਣੀ ਆ। ਅਸੀਂ ਸਾਰੇ ਜਣੇ ਚਾਹੁੰਦੇ ਆ ਕਿ ਇਸ ਪਰਿਵਾਰ ਦੀ ਜਿਹੜੀ ਬਣਦੀ ਸੇਵਾ ਵਾ ਨਾ, ਇੱਕ ਰੇਹੜੀ ਦੀ ਸੇਵਾ ਹੋ ਜਾਣੀ ਆ, ਇੱਕ ਜੋ ਵੀ ਵੀਰ ਪਹਿਲੋਂ ਸਬਜ਼ੀ ਦਾ ਨਾਮ ਲਿਆ ਸੀ ਇਹਨਾਂ ਨੇ ਕਿ ਅਸੀਂ ਸਬਜ਼ੀ ਮੰਡੀਓਂ ਜਾ ਕੇ ਸਬਜ਼ੀ ਲੈ ਆਇਆ ਕਰਾਂਗੇ, ਮੇਰੀ ਘਰ ਦੀ ਆਟੋ ਤੇ ਜਾ ਕੇ ਲੈ ਆਇਆ ਕਰੇਗੀ ਤੇ ਇੱਥੇ ਬਾਹਰ ਸਬਜ਼ੀ ਵੇਚ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਲਿਆ ਕਰਾਂਗੇ। ਫੇਰ ਵੀਰ ਨੇ ਜਿਹੜਾ ਸੈਟਅਪ ਲਾਇਆ ਵਾ, ਉਹ ਆਂਹਦੇ ਚੁੱਕ ਚੁਕਾ ਕੇ ਕਿਸੇ ਵੀਰ ਨੇ ਸਾਨੂੰ ਲਾ ਤਾ। ਸੈਟਅਪ ਵੇਖਿਆ ਜੇ, ਸਾਰਾ ਕੁਝ ਭੁੰਜੇ ਲਾਇਆ, ਕੋਈ ਟੇਬਲ ਨਹੀਂ, ਕੋਈ ਕੁਛ ਨਹੀਂ ਆ, ਕੋਈ ਗੈਸ ਨਹੀਂ, ਕੋਈ ਸਿਲੰਡਰ ਨਹੀਂ ਆ। ਤੇ ਸਾਡਾ ਹੁਣ ਫਰਜ਼ ਬਣਦਾ ਜੇ ਇੱਕ ਰੇਹੜੀ ਜਿਹੜੀ ਤਿੰਨਾਂ ਟਾਇਰਾਂ ਵਾਲੀ ਹੁੰਦੀ ਆ, ਇੱਕ ਗੈਸ, ਇੱਕ ਸਿਲੰਡਰ ਤੇ ਜੋ ਵੀ ਬਾਕੀ ਸਮਾਨ ਜਿਹੜਾ ਵਾ ਇਹ ਇਸ ਵੀਰ ਨੂੰ ਭਾਂਡੇ ਟਿੰਡੇ ਚਾਹੀਦੇ ਆ, ਹੈ ਨਾ, ਆਪਾਂ ਲਿਸਟ ਬਣਾ ਲੈਂਦੇ ਆ ਆਪਾਂ, ਹੈ ਨਾ, ਆਪਾਂ ਲਿਸਟ ਬਣਾ ਲੈਂਦੇ ਆ ਤੇ ਉਸ
ਇਹਨਾਂ ਦਾ ਰੀਚਾਰਜ ਕਰਕੇ ਦਿਓ।
ਹਾਂ, ਰੀਚਾਰਜ ਹੁਣੇ ਮੈਂ ਕਰ ਦਿੰਦਾ ਤੁਹਾਡਾ। ਤੇ ਇਹ ਨੰਬਰ ਬੋਲੀਂ ਆਪਣਾ, ਮੈਂ ਹੁਣੇ ਰੀਚਾਰਜ ਕਰ ਦਿੰਦਾ। ਇਹ ਨੰਬਰ ਤੇ ਯਾਦ ਨਾ, ਤੂੰ ਰੋਣਾ ਨਹੀਂ ਮੇਰਾ ਵੀਰ, ਹੈਂ, ਰੋਣਾ ਨਹੀਂ।
ਮੈਂ ਰੋਂਦਾ ਨਹੀਂ ਹੁੰਦਾ ਵੀਰ ਜੀ ਏਡੀ ਛੇਤੀ, ਮੈਂ ਨਹੀਂ ਕਦੀ ਦਿਲ ਨਹੀਂ ਕਦੀ ਛੱਡਿਆ, ਪਰ ਜਦੋਂ ਸਿਰੋਂ ਪਾਣੀ ਲੰਘ ਜਾਂਦਾ ਨਾ, ਉਦੋਂ ਮਨ ਹੱਥ 'ਚ।
ਆਂਹਦੇ ਮੈਂ ਰੋਂਦਾ ਨਹੀਂ ਆ ਕਦੀ, ਪਰ ਜਦੋਂ ਆਂਹਦੇ ਆ ਕਿ ਸਿਰੋਂ ਪਾਣੀ ਲੰਘ ਜਾਂਦਾ ਵਾ ਨਾ, ਇਹਨਾਂ ਨੇ, ਮੇਰੇ ਖਿਆਲ ਦੇ ਵਿੱਚ ਇੰਨੀਆਂ ਵੀਡੀਓ ਤੁਹਾਡੇ ਸਾਹਮਣੇ ਮੇਰੀਆਂ ਆਈਆਂ ਹੋਣਗੀਆਂ, ਮੈਂ ਪਹਿਲੀ ਵਾਰੀ ਰੋਇਆ। ਤੇ ਉਹਦਾ ਕਾਰਨ ਵੀ ਮੈਂ ਤੁਹਾਨੂੰ ਦੱਸਤਾ ਕਿ ਮੈਂ ਕਿਉਂ ਰੋਇਆ, ਕਿ ਇਸ ਬਾਪ ਦਾ ਮੈਂ ਦੁੱਖ ਨਹੀਂ ਝੱਲ ਸਕਿਆ ਤੇ ਇਸ ਵੀਰ ਜਿਹੜਾ ਉੱਤੇ ਆਪਣੇ ਸਰੀਰ ਉੱਤੇ ਹੰਢਾ ਰਿਹਾ ਵਾ। ਮੈਂ ਜਿਹੜੀ ਗੁਹਾਰ ਤੁਹਾਡੇ ਸਾਹਮਣੇ ਲਾਈ ਹੈ ਨਾ, ਕਿਉਂਕਿ ਸ਼ੂਗਰ ਇੱਕ ਐਸੀ ਚੀਜ਼ ਆ ਕਿ ਜਿਹੜੀ ਠੀਕ ਨਹੀਂ ਹੋ ਸਕਦੀ, ਜਿਹੜੀ ਕੰਟਰੋਲ ਹੀ ਕਰ ਸਕਦੇ ਆ ਜਾਂ ਵੱਧ ਤੋਂ ਵੱਧ ਸਵੇਰੇ ਸ਼ਾਮ ਗੋਲੀ ਖਾ ਸਕਦੇ ਆ। ਪਰ ਇਹ ਵੀਰ ਨੇ ਆਖਿਆ ਕਿ ਜੇ ਮੈਂ ਇੰਜੈਕਸ਼ਨ ਲਾਉਣਾ ਵਾ ਨਾ ਤੇ ਮੇਰਾ ਸਰੀਰ ਫੁੱਲਿਆ ਹੋ ਜਾਂਦਾ ਤੇ ਮੈਂ ਤੁਰਿਆ ਫਿਰਦਾ ਵਾਂ। ਪਰ ਜਦੋਂ ਦੇ ਆਂਹਦੇ ਮਹੀਨੇ ਡੇਢ ਮਹੀਨੇ ਤੋਂ ਮੈਂ ਗੋਲੀ ਸ਼ੁਰੂ ਕੀਤੀ ਹੈ, ਮੇਰਾ ਸਰੀਰ ਰਹਿ ਗਿਆ।
ਇਹ ਖੋਰ ਦੀ ਗੋਲੀ।
ਹਾਂਜੀ।
ਚਰਬੀ ਆਉਂਦੀ ਖੋਰ।
ਚਰਬੀ ਖੋਰ ਦਿੰਦੀ ਆ। ਚਲੋ ਪਿੰਡਾਂ ਦੇ ਵਿੱਚ ਜੋ ਡਾਕਟਰ ਨੇ ਕਹਿ ਤਾ, ਉਹ ਇਹਨਾਂ ਨੇ ਮੰਨਣਾ ਵਾ। 5 ਰੁਪਏ ਦੀ ਆਂਹਦੇ ਗੋਲੀ ਆਉਂਦੀ ਆ ਤੇ 150 ਰੁਪਏ ਦਾ ਸ਼ੀਸ਼ਾ, ਸਿਰਿੰਜ ਆਉਂਦੀ ਆ, ਜਿਹੜਾ ਟੀਕਾ ਆਉਂਦਾ, ਇੰਜੈਕਸ਼ਨ ਆਉਂਦਾ ਵਾ। ਆਂਹਦੇ ਕਿ ਮੇਰੀ ਸਮਰੱਥਾ ਨਹੀਂ ਆ ਕਿ ਮੈਂ ਰੋਜ਼ ਰੋਜ਼ 150-150 ਰੁਪਈਆ ਖਰਚ ਸਕਾਂ। ਇਸੇ ਕਰਕੇ ਤੁਹਾਡੇ ਸਾਰਿਆਂ ਅਗਾੜੀ ਬੇਨਤੀ ਆ ਕਿ ਇਸ ਵੀਰ ਦੀ ਸੇਵਾ ਹੋਣੀ ਲਾਜ਼ਮੀ ਜੇ। ਤੇ ਅੱਜ ਇਸ ਵੀਰ ਦੀ ਜਿਹੜੀ ਸੇਵਾ ਵਾ ਨਾ, ਮੈਂ ਇੱਕ ਚੁੱਕ ਚੱਲਿਆ ਕਿ ਇਸ ਵੀਰ ਦੀ ਇੱਕ ਰੇਹੜੀ, ਬਣਦਾ ਸਮਾਨ, ਸਿਲੰਡਰ ਤੇ ਜਿਹੜਾ ਵੀ ਇਹਨਾਂ ਨੂੰ ਚੁੱਲ੍ਹਾ ਚਾਹੀਦਾ, ਉਹ ਚੁੱਲ੍ਹਾ ਲਿਆ ਕੇ ਇਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੇ ਦੇਣਾ ਹੈ। ਇਹ ਸਾਰਾ ਕੁਝ ਜਿਹੜਾ ਸਹਿਯੋਗ ਤੁਹਾਡੇ ਕਰਕੇ ਜੀ।
ਇਹ ਸਾਰਾ ਸਹਿਯੋਗ ਤੁਸੀਂ ਕਰਦੇ ਜੇ, ਤਾਂ ਕਰਕੇ ਅਸੀਂ ਸੇਵਾਵਾਂ ਕਰ ਜਾਂਦੇ ਆਂ ਅਸੀਂ। ਤੇ ਇਸੇ ਕਰਕੇ ਸੇਵਾ ਦੇ ਵਿੱਚ ਪਿੱਛੇ ਨਾ ਹਟਿਓ। ਇਸ ਵੀਰ ਦੀ ਬਣਦੀ ਸੇਵਾ ਸਾਰੇ ਜਾਣੇ, ਸਭ ਤੋਂ ਵੱਡੀ ਜਿਹੜੀ ਸੇਵਾ ਵਾ ਨਾ, ਉਹ ਇੱਕ ਸ਼ੇਅਰ ਦੀ ਸੇਵਾ ਜੀ। ਜਿਸ ਤਰ੍ਹਾਂ ਤੁਸੀਂ ਪਿਛਲੀ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕੀਤਾ ਕਿ ਉਹਨਾਂ ਦਾ ਸਾਰਾ ਘਰ ਬਣ ਗਿਆ, ਉਹਨਾਂ ਦਾ ਸਾਰਾ ਕੀ ਨਾ ਸਮਾਨ ਸਮੂਨ ਉਹਨਾਂ ਦੇ ਘਰ ਪੁੱਜਦਾ ਕਰਤਾ ਤੇ ਬੜੀ ਸੋਹਣੀ ਸੇਵਾ ਉਹਨਾਂ ਦੀ ਆਪਣੇ ਘਰ ਦੇ ਵਿੱਚ ਰਹਿਣ ਲਈ ਥੋੜ੍ਹੇ ਦਿਨਾਂ ਤੱਕ ਉਹਨਾਂ ਨੇ ਚਲੇ ਜਾਣਾ ਉਹਨਾਂ ਨੇ ਆਪਣੇ ਘਰ ਦੇ ਵਿੱਚ। ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਰ ਦੀ, ਸਰਦਾਰ ਜੋ ਵੀ ਵੀਰ ਦਾ ਨਾਮ ਆ ਜਗਰੂਪ ਸਿੰਘ, ਪਿੰਡ ਖਾਪੜਖੇੜੀ, ਨੀਅਰ ਤੁਸੀਂ ਲਾ ਲਓ ਛੇਹਰਟਾ ਸਾਹਿਬ, ਹੈ ਨਾ, ਗੁਰੂ ਕੀ ਵਡਾਲੀ ਦੇ ਬਿਲਕੁਲ ਲਾਗੇ ਪਿੰਡ ਵਾ, ਪਿੰਡ ਖਾਪੜਖੇੜੀ। ਤੇ ਇਸ ਪਿੰਡ ਦਾ ਨੌਜਵਾਨ ਜਗਰੂਪ ਸਿੰਘ, ਜਿਹੜਾ ਕਿ ਬਹੁਤ ਜ਼ਿਆਦਾ ਦੁੱਖ ਦੇ ਹਾਲਾਤਾਂ ਦੇ ਵਿੱਚੋਂ ਇਸ ਪਰਿਵਾਰ ਲੰਘ ਰਿਹਾ ਵਾ ਤੇ ਇੱਕੋ ਇੱਕ ਕਮਾਉਣ ਵਾਲਾ ਸੀ, ਜਿਹੜਾ ਕਮਾਉਣ ਵਾਲਾ ਅੱਜ ਵੀ ਆਪਣੀ ਹਿੰਮਤ ਨਹੀਂ ਹਾਰ ਰਿਹਾ। ਤੇ ਵੀਰੇ, ਸਲਾਮ ਆ ਤੈਨੂੰ, ਮੇਰੇ ਵੱਲੋਂ ਸਲਾਮ ਆ ਤੈਨੂੰ ਕਿ ਤੂੰ ਜਿਹੜੇ ਤਰੀਕੇ ਨਾਲ ਹਰ ਮਹੀਨੇ, ਮੇਰੇ ਖਿਆਲ 2-2.5 ਸਾਲ ਹੋ ਗਏ ਰਾਸ਼ਨ ਲੈਂਦੇ।
ਹਾਂਜੀ।
2-2.5 ਸਾਲ ਹੋ ਗਏ ਆ, ਹਰ ਮਹੀਨੇ ਹਿੰਮਤ ਐਨਜੀਓ ਦੇ ਪਾਸੋਂ ਰਾਸ਼ਨ ਲੈ ਕੇ ਜਾਂਦਾ ਵਾ। ਕਦੇ ਇਹਦੇ ਘਰ ਵਾਈਫ ਆ ਜਾਂਦੇ ਕਈ ਵਾਰੀ, ਕਈ ਵਾਰੀ ਇਹ ਵੀਰ ਆਪ ਆ ਜਾਂਦਾ ਵਾ। ਤੇ ਜਦੋਂ ਇਹ ਆਉਂਦੇ ਆ ਤੇ ਮੈਨੂੰ ਇਸ ਵੀਰ ਦਾ, ਹੋਰ ਕਿਸੇ ਦਾ ਚਾਅ ਤੇ ਚੜ੍ਹਦੇ ਚੜ੍ਹਦੇ, ਪਰ ਇਸ ਵੀਰ ਦਾ ਚਾਅ ਵੱਖਰਾ ਚੜ੍ਹ ਜਾਂਦਾ ਵਾ ਕਿ ਇਹ ਵੀਰ ਦੀ ਮਦਦ। ਆਹ ਵੇਖੋ ਤੁਸੀਂ, ਆਹ ਮੇਰੀ ਵੇਖੀ ਜੇ, ਆਹ ਮੇਰੀ ਵੇਖੀ, ਲਾਗੇ ਆ, ਲਾਗੇ ਆ ਇੱਕ ਮਿੰਟ। ਆਹ ਵੇਖੀ ਜੇ, ਕੀ ਨਾਂ ਦਾ, ਮੈਂ ਆਪਣੇ ਐਸ ਚੀਜ਼ ਦੇ ਵਿੱਚ ਇਹਦੀ ਬਾਂਹ ਫੜ ਲਈ, ਐਸ ਚੀਜ਼ ਦੇ ਵਿੱਚ, ਐਸ ਚੀਜ਼ ਦੇ ਵਿੱਚ ਬਾਂਹ ਫੜ ਲਈ। ਤੁਸੀਂ ਸਰੀਰ ਦਾ ਹਿਸਾਬ ਵੇਖਿਆ ਜੀ? ਇਹ ਤੁਸੀਂ ਸਾਰਾ ਕੁਝ ਕਰ ਸਕਦੇ ਜੀ, ਤੁਸੀਂ ਸਾਰਾ ਕੁਝ ਸਹੀ ਕਰ ਸਕਦੇ ਜੀ। ਵੀਰ ਨੂੰ ਇੰਨੀ ਜ਼ਿਆਦਾ ਮਿਹਨਤ ਨਾ ਕਰਨੀ ਪਵੇ, ਕੋਈ ਨਾ ਕੋਈ ਵੀਰ ਇਸ ਦੀ ਸੇਵਾ ਵੀ ਚੁੱਕ ਲੇ ਭਾਵੇਂ। ਤੁਸੀਂ ਸਾਰਾ ਕੁਝ ਕਰਨ ਦੇ ਯੋਗ ਹੈਗੇ ਜੇ। ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਜੇ, ਪੰਜਾਬ ਦੇ ਵਿੱਚ ਬੈਠੇ ਜੇ, ਇੰਡੀਆ ਦੇ ਵਿੱਚ ਬੈਠੇ ਜੇ, ਸੋਹਣੀਆਂ ਕਮਾਈਆਂ ਤੁਸੀਂ ਕਰਦੇ ਜੇ। ਬਸ ਜੇ ਥੋੜ੍ਹਾ ਬਹੁਤਾ ਤਿਲ ਫੁੱਲ ਅਸੀਂ ਇਸ ਵੀਰ ਦੇ ਘਰ ਦੇ ਉੱਤੇ ਲਾ ਦਈਏ ਨਾ, ਜਿਹੜਾ ਵੀ ਇਹਦੀ ਰਿਕੁਆਇਰਮੈਂਟ ਆ, ਤੇ ਮੇਰੇ ਖਿਆਲ ਦੇ ਵਿੱਚ ਸਾਡਾ ਕੁਝ ਘਟਣਾ ਨਹੀਂ ਜੀ, ਸਾਰਾ ਕੁਝ ਕਰ ਸਕਦੇ ਹਾਂ।
ਉਹੀ ਠੇਲਾ ਮਿਲ ਜੇ ਤੇ ਮੈਂ ਸਮਾਨ ਮਿਲ ਜੇ। ਇੱਕ ਆਹ ਦੁਕਾਨ ਛੱਤੀ ਆ, ਬਸ ਤੇ ਛੱਤ ਹੀ ਪਾਉਣੀ ਆ।
ਆੜੀ?
ਹਾਂਜੀ। ਭਾਵੇਂ ਟੀਨਾਂ ਪੈ ਜਾਣ ਤੇ ਭਾਵੇਂ ਲਾ ਲਓ ਬਾਲੇ ਗਾਡਰ ਪੈ ਜਾਣ, ਬਸ ਇਹੋ ਛੱਤ ਪੈ ਜੇ, ਹੋਰ ਨਹੀਂ ਕੁਛ ਵੀ ਚਾਹੀਦਾ।
ਮਤਲਬ ਕਿ ਉੱਤੇ ਟੀਨਾਂ ਪੈ ਜਾਣ।
ਹਾਂਜੀ।
ਤੇ ਬਾਹਰੋਂ ਸ਼ਟਰ ਜਿਹੜਾ ਲਾ ਦਈਏ ਜਾਂ ਦਰਵਾਜ਼ਾ ਲਾ ਦਈਏ।
ਹਾਂਜੀ, ਦਰਵਾਜ਼ਾ ਲਾ
ਦਰਵਾਜ਼ਾ ਲਾ ਦਈਏ, ਹੈ ਨਾ? ਇੱਧਰੋਂ ਤੁਸੀਂ ਰਾਹ ਆਪਣਾ ਰੱਖਣਾ ਹੀ ਰੱਖਣਾ।
ਰੱਖਣਾ, ਰੱਖਣਾ, ਬਾਹਰ ਦਰਵਾਜ਼ਾ ਲੱਗ ਜੇ।
ਬਾਹਰ ਦਰਵਾਜ਼ਾ ਲਾ ਜਾਣਾ।
ਬਸ ਇਹੋ
ਤੇ ਇਹਦੇ ਅੰਦਰ ਤੁਸੀਂ ਬਹਿ ਕੇ ਤੇ ਆਪਣਾ ਸਮਾਨ ਜਿਹੜਾ ਵੇਚ ਸਕੋ ਜਿਹੜਾ।
ਮੀਂਹ ਕਣੀ ਦੇ ਜਦੋਂ ਮੌਸਮ ਹੁੰਦਾ ਫਿਰ।
ਨਹੀਂ, ਵੈਸੇ ਜਿਸ ਤਰ੍ਹਾਂ ਹੁਣ ਪਿਛਲੇ ਮੀਂਹ ਪਏ, ਉਦੋਂ ਦੁਕਾਨਾਂ ਲਾਈਆਂ ਸੀ ਆਪਾਂ?
ਨਹੀਂ, ਮੁੜ ਕੇ ਫਿਰ ਮੀਂਹ ਦੇ ਵਿੱਚ ਲੱਗਦੀ ਨਹੀਂ ਜੇ ਬਾਹਰ।
ਅੰਦਰ, ਮਤਲਬ ਕਿ ਜਦੋਂ ਤੁਸੀਂ ਦੁਕਾਨ ਲਾਈ ਹੋਵੇ, ਮੀਂਹ ਆ ਜੇ?
ਹਾਂਜੀ। ਮੁੜ ਕੇ ਚੁੱਕ ਕੇ ਅੰਦਰ ਲਿਆਉਣਾ ਪੈਂਦਾ।
ਚੁੱਕ ਕੇ ਅੰਦਰ ਲਿਆਉਣਾ ਪੈਂਦਾ।
ਹਾਂਜੀ, ਖਰਾਬ ਹੋ ਜਾਂਦਾ ਸਮਾਨ, ਕਿਉਂਕਿ ਆਉਂਦਾ ਨਹੀਂ ਕੋਈ, ਗਾਹਕ ਹੀ ਨਹੀਂ ਆਉਂਦਾ, ਫਿਰ ਵੇਚਣਾ।
ਉਸ ਤਰ੍ਹਾਂ ਫਿਰ ਰੋਜ਼ ਦੀ ਵਟਕ ਕੀ ਹੈ ਵੈਸੇ?
ਹਾਂਜੀ।
ਰੋਜ਼ ਦੀ ਵਟਕ, ਰੋਜ਼ ਦਾ ਕਿੰਨਾ ਕੁ ਵਟ ਲੈਂਦੇ?
ਕੁਛ ਨਹੀਂ, 100-150 ਮਸਾਂ।
100-150 ਮਸਾਂ, ਉਹਦੇ ਵਿੱਚ ਖਰਚਾ ਵੀ ਹੁੰਦਾ ਵਾ?
ਹਾਂਜੀ।
ਆਲੂ ਦਾ ਖਰਚਾ, ਮਸਾਲਿਆਂ ਦਾ ਖਰਚਾ, ਤੇਲ ਦਾ ਖਰਚਾ, ਬਾਲਣ ਦਾ ਖਰਚਾ।
ਬਿਲਕੁਲ, ਬਿਲਕੁਲ ਸਰ।
ਤੇ ਬਾਲਣ ਬੂਲਣ ਫਿਰ ਕੌਣ ਲਿਆਉਂਦਾ?
ਬਾਲਣ ਕੁਛ ਨਹੀਂ, ਇਸ ਤਰ੍ਹਾਂ ਘਰੇ ਹੀ ਤਖਤੇ ਪਏ ਪੁਰਾਣੇ ਤੇ ਉਹ
ਉਹੀ ਹਜੇ ਤੱਕ ਉਹੀ ਬਾਲ ਰਹੇ?
ਹਾਂਜੀ, ਉਹੀ ਬਾਲਣ ਨੇ।
ਮਤਲਬ ਕਿ ਹਜੇ ਮਹੀਨਾ ਡੇਢ ਮਹੀਨਾ ਆ।
ਬੈਨੀਫਿਟ ਸਬਜ਼ੀਆਂ 'ਚ ਆ ਕਿ ਜਾਂ ਇਹ ਕੰਮ ਕਰਨ 'ਚ ਆ? ਇਹ ਤੁਸੀਂ
ਤੁਸੀਂ ਵੇਖੋ ਕਿ ਆਪਾਂ ਕੰਮ ਇਹ ਕਰਨਾ ਵਾ ਕਿ ਸਬਜ਼ੀਆਂ ਵੇਚਣ ਦਾ ਕੰਮ ਕਰਨਾ ਤੁਸੀਂ?
ਨਹੀਂ, ਇਹਦੇ ਵਿੱਚ ਵੀ ਕਿਉਂਕਿ ਗਾੜੀ ਗਰਮੀ ਆ, ਤੁਹਾਨੂੰ ਪਤਾ ਕਿ ਹਰ ਕੋਈ ਸਬਜ਼ੀ ਭਾਜੀ ਬਾਹਰ ਬਲਕਿ ਕੱਚੀ ਵੀ ਮੰਗਦਾ ਜਾਂ ਦੂਜੀ ਮੰਗਦਾ। ਟਿੱਕੀਆਂ ਪਕੌੜੇ ਵੀ ਚੱਲਦੇ ਜਾਂਦੇ ਇੱਥੇ।
ਟਿੱਕੀਆਂ ਪਕੌੜੇ ਮਤਲਬ ਕਿ ਚੱਲ ਜਾਂਦੇ, ਸਵਾਦ ਲਈ ਲੋਕੀ ਖਾ ਲੈਂਦੇ ਆ।
ਹਾਂਜੀ।
ਹਨਾ? ਹਾਂ।
ਹਾਂਜੀ।
ਉਸ ਤਰ੍ਹਾਂ ਲੋਕੀ, ਪਿੰਡ ਦੇ ਲੋਕੀ ਸੰਮਤੀ ਕਰਦੇ?
ਹਾਂਜੀ, ਮੇਰੇ ਗਲੀ ਗੁਆਂਢ ਬਹੁਤ ਮੇਰੇ ਸਹਿਮਤ ਹੈ, ਮਤਲਬ ਕਿ ਸਾਰੇ ਬੜਾ ਸਾਥ ਦਿੰਦੇ ਆ, ਬਹੁਤ ਜ਼ਿਆਦਾ ਸਾਥ ਦਿੰਦੇ ਆ।
ਕਿਆ ਬਾਤ ਹੈ।
ਕਿਤੇ ਮਾੜੀ ਜਿੰਨੀ ਆਵਾਜ਼ ਅੰਦਰੋਂ ਆਵਾਜ਼ ਦੇਈ ਦੀ ਆ ਤੇ ਭੱਜੇ ਆਉਂਦੇ, ਕੀ ਗੱਲ ਆ?
ਵੀਰ ਦੀ ਸੇਵਾ ਹੋਣੀ ਲਾਜ਼ਮੀ ਜੇ। ਬਾਰ-ਬਾਰ ਮੈਂ ਤੁਹਾਨੂੰ ਇਹ ਕਹਿਣ ਦੇ ਲਈ ਮਜਬੂਰ ਹੋਇਆ ਵਾਂ ਕਿ ਇਹ ਸੇਵਾ ਕਰਨੀ ਬਣਦੀ ਜੇ ਸਾਡੀ। ਇਸ ਬਾਪੂ ਦੇ ਹੰਝੂ, ਇਸ ਵੀਰ ਦੇ ਹੰਝੂ ਜਿਹੜੇ ਆ ਨਾ, ਉਹ ਮੈਨੂੰ ਟਿਕਣ ਨਹੀਂ ਦੇ ਰਹੇ। ਮੇਰੇ ਖਿਆਲ ਦੇ ਵਿੱਚ ਤੁਹਾਨੂੰ ਵੀ ਟਿਕਣ ਨਹੀਂ ਦੇਣਗੇ। ਕਈ ਲੋਕੀ ਜਿਹੜੇ ਆ, ਆਂਹਦੇ ਆ ਕਿ ਬਜ਼ੁਰਗਾਂ ਦੇ ਹੰਝੂ ਵਿਖਾ ਕੇ ਤੇ ਅਗਲੇ ਪਾਸੇ ਲੋਕਾਂ ਦੀ ਸੇਵਾ ਕਰਦੇ ਆ। ਹੈਂ, ਹੰਝੂ ਵਿਖਾ ਕੇ। ਦੱਸੋ ਬਾਪੂ ਜੀ, ਮੈਂ ਹੰਝੂ ਮੈਂ ਕਢਾਏ ਤੁਹਾਡੇ?
ਨਹੀਂ।
ਮੈਂ ਤੁਹਾਨੂੰ ਕੁਛ ਕਿਹਾ ਤੁਹਾਨੂੰ ਕਿ ਨਾ ਤੁਸੀਂ ਹੰਝੂ ਕੱਢੋ?
ਨਹੀਂ।
ਹੈਂ, ਮੈਂ ਤੁਹਾਨੂੰ ਕੁਛ ਕਿਹਾ ਕਿ ਤੁਸੀਂ ਅੱਖਾਂ ਦੇ ਵਿੱਚ ਅੱਥਰੂ ਲੈ ਕੇ ਆਓ?
ਨਹੀਂ ਜੀ, ਨਹੀਂ।
ਹੈਂ? ਤੇ ਕਈ ਲੋਕੀ ਭੰਡਦੇ ਆ, ਐਸੇ ਐਸੇ ਲੋਕ ਹੈਗੇ ਆ ਜਿਹੜੀਆਂ ਆਪ ਵੀ ਸੇਵਾ ਕਰਦੇ ਲੋਕੀ ਕਈ, ਤੇ ਨਾਲ ਨਾਲ ਹੋਰਨਾਂ ਲੋਕਾਂ ਨੂੰ ਭੰਡ ਦਿੰਦੇ ਆ ਕਿ ਜਿਹੜੇ ਸੇਵਾਵਾਂ ਦੇ ਰੂਪ ਦੇ ਵਿੱਚ ਅਗਲੇ ਪਾਸੇ ਕਿਸੇ ਨਾ ਕਿਸੇ ਗਰੀਬੜੇ ਦਾ ਤੁਹਾਡੇ ਸਾਹਮਣੇ ਦੁੱਖ ਲੈ ਕੇ ਆਉਂਦੇ ਆ। ਇਸੇ ਕਰਕੇ ਭੰਡਿਆ ਨਾ ਕਰੋ, ਸਾਥ ਦਿਆ ਕਰੋ। ਸਾਰੇ ਜਣੇ ਸਾਥ ਦੇ ਕੇ ਚੱਲਾਂਗੇ ਨਾ ਆਪਾਂ, ਤੇ ਆਪਾਂ ਸਾਰੇ ਜਣੇ ਸੇਵਾਵਾਂ ਜਿਹੜੀਆਂ ਵਾ, ਕੋਈ ਗਰੀਬ ਨਾ ਰਵੇ ਇੱਥੇ। ਇਸੇ ਕਰਕੇ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ, ਇਸ ਪਰਿਵਾਰ ਦੀ ਸੇਵਾ ਹੋਣੀ ਬੜੀ ਜ਼ਿਆਦਾ ਲਾਜ਼ਮੀ ਜੇ। ਤੁਸੀਂ ਸਾਰੇ ਜਣੇ ਸਮਰੱਥਾ ਵਾਲੇ ਜੇ, ਤੁਸੀਂ ਸਾਰੇ ਜਣੇ ਉਹ ਕਰ ਸਕਦੇ ਜੇ ਜੋ ਕੁਛ ਇਹਨਾਂ ਨੇ ਸੋਚਿਆ ਵੀ ਨਹੀਂ ਹੋਵੇ। ਮੈਂ ਤੁਹਾਡੇ ਪੈਰਾਂ ਦੇ ਵਿੱਚ ਬਹਿ ਕੇ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ।
ਤੇ ਸੁੱਖ ਨਾਲ ਇਸ ਤਰ੍ਹਾਂ ਹੀ ਫਿਰ ਰੁਮਾਲਾ ਰਮੂਲਾ ਬੰਨ੍ਹਿਆ ਹੋਣਾ ਬੜਾ ਸੋਹਣਾ।
ਹਾਂ, ਹਾਂ।
ਇੰਨਾ ਦੁੱਖ ਆਉਂਦਾ ਮਨ ਨੂੰ ਕਰੀਏ।
ਸਾਰੇ ਕੰਕਾਰ ਲਾਏ।
ਇਹ ਜੀ ਇਸ ਵੀਰ ਨੂੰ ਥੋੜ੍ਹੀ ਜਿਹੀ ਸੇਵਾ ਅਸੀਂ 2-3 ਹਜ਼ਾਰ ਦੀ ਜਿਹੜੀ ਸੇਵਾ ਵਾ, ਉਹ ਦੇ ਚੱਲੇ ਆਂ। ਤੇ ਬਾਕੀ ਜਿਹੜੀ ਸੇਵਾ ਵਾ, ਉਹ ਸਾਰੇ ਜਣੇ ਆਪਾਂ ਰਲ ਕੇ ਕਰੀਏ। ਅੱਜ ਆਹ ਥੋੜ੍ਹੀ ਜਿਹੀ ਸੇਵਾ ਲੈ ਲਓ, ਹੈ ਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਕੀ ਨਾਂ ਦਾ, ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਵਾ, ਇੱਥੇ ਆ ਕੇ ਇਸ ਵੀਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਸਾਡੇ ਆਲੇ ਦੁਆਲੇ ਜਿੰਨੇ ਵੀ ਆ ਸਮਰੱਥ, ਕੋਈ ਗਰੀਬੜਾ, ਕੋਈ ਬਿਮਾਰੀ ਤੋਂ ਜੂਝ ਰਿਹਾ ਹੋਵੇ, ਤੇ ਉਹਦੀ ਸੇਵਾ ਆਪੋ ਆਪਣਾ ਸਰੀਰ ਜਾਣ ਕੇ, ਆਪੋ ਆਪਣਾ ਭਰਾ ਜਾਣ ਕੇ, ਭੈਣ ਜਾਣ ਕੇ ਉਹਦੀ ਸੇਵਾ ਆਪੋ ਆਪਣੀ ਜਗ੍ਹਾ ਤੇ ਤੁਸੀਂ ਕਰ ਸਕਦੇ ਜੇ। ਭੰਡਣ ਦੀ ਥਾਂ ਤੇ ਆਪੋ ਆਪਣੀ ਜਗ੍ਹਾ ਤੇ ਤੁਸੀਂ ਕਰਿਆ ਕਰੋ। ਤੇ ਤੁਹਾਡਾ ਇੱਕ ਇੱਕ ਤਿਲ ਫੁੱਲ ਜਿਹੜਾ ਵਾ ਨਾ, ਉਹ ਬੜੇ ਵੱਡਾ ਸਮਰੱਥਾ ਰੱਖਦਾ ਜੇ। ਤੁਸੀਂ ਬੜਾ ਕੁਛ ਕਰ ਸਕਦੇ ਜੇ ਤੇ ਬੜਾ ਕੁਛ ਪਿੱਛੇ ਤੁਸੀਂ ਕੀਤਾ, ਬੜਾ ਕੁਛ ਗਾਂਹ ਤੁਸੀਂ ਕਰ ਸਕਦੇ ਜੇ। ਤੇ ਮੇਰਾ ਮੋਬਾਈਲ ਨੰਬਰ ਥੱਲੇ ਚੱਲਣ ਡਿਆ ਵਾ, ਸੰਸਥਾ ਆਪਣਾ ਮੋਬਾਈਲ ਨੰਬਰ ਹੀ ਦਿੰਦੀ ਆ। ਤੇ ਇਸ ਮੋਬਾਈਲ ਨੰਬਰ ਤੇ ਨਾਲ ਮੇਰੇ ਨਾਲ ਸੰਪਰਕ ਕਰਕੇ ਜਿਹਨੇ ਫਿਜ਼ੀਕਲ ਤੌਰ ਤੇ ਇਸ ਵੀਰ ਕੋਲ ਆਉਣਾ ਹੋਵੇ, ਮੇਰੇ ਕੋਲ ਐਡਰੈਸ ਤੁਸੀਂ ਲੈ ਸਕਦੇ ਜੇ, ਫਿਜ਼ੀਕਲ ਤੌਰ ਤੇ ਤੁਸੀਂ ਇਹਨਾਂ ਦੀ ਆ ਕੇ ਸੇਵਾ ਕਰ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਹਾਂਜੀ। ਇੱਥੇ ਤੁਸੀਂ ਆਂਹਦੇ ਕਿ ਟੀਨਾਂ ਪਾ ਕੇ ਤੇ
ਇੱਥੇ ਕੌਲਾ ਕੱਢ ਲਾਂਗੇ ਨਾ, ਤੇ ਇੱਕ ਅੱਗੇ ਮੱਥੇ ਤੇ ਕੌਲਾ ਇੱਥੇ ਪਾ ਕੇ ਨਾ, ਮਤਲਬ ਕਿ ਦੋ ਐਂਗਲ, ਹਾਂ, ਤੇ ਟੀਨਾਂ ਪਾ ਦਾਂਗੇ ਬਾਹਰ ਨੂੰ ਲੰਬੀਆਂ।
ਹਾਂ, ਹਾਂ।
ਤੇ ਡੈਡੀ ਨੂੰ ਮਤਲਬ ਕਿ ਲਾ ਲਓ ਇੱਥੇ ਅੰਦਰ ਬਹਿਣ ਦਾ ਜੁਗਾੜ ਬਣਾ ਛੱਡਾਂਗੇ।
ਆ ਤੇ ਬੈਠੇ ਰਹੇ ਤੇ ਉੱਥੇ ਜਿਹੜੇ ਸਮੋਸੇ ਟਿੱਕੀਆਂ ਜਿਹੜੀਆਂ
ਹਾਂਜੀ, ਉਹ ਬਾਹਰ ਮਤਲਬ ਕਿ ਅੱਡੇ ਨੂੰ ਬਾਹਰ ਥੋੜ੍ਹਾ ਕੱਚਾ ਥੜਾ ਅੱਡਾ ਲਾ ਦਾਂਗੇ।
ਅੱਡਾ ਲਾ ਦੋਗੇ।
ਹਨਾ? ਰੇਤ ਹੈਗੀ ਆ, ਸੀਮਿੰਟ ਲੈ ਆਵਾਂਗੇ ਤੇ ਥੜਾ ਬਣਵਾ ਕੇ ਬਾਹਰ।
ਹਾਂ, ਹਾਂ, ਹਾਂ।
ਤੇ ਬਾਹਰ ਮਤਲਬ ਕਿ ਬਣਾ ਦਾਂਗੇ।
ਹਾਂ, ਇੱਥੇ ਵੀ ਥੋੜ੍ਹਾ ਜਿਹਾ ਕੱਚਾ ਜਿਹਾ ਕਰਕੇ ਤੇ ਇਹਨੂੰ ਕੀ ਨਾਂ ਦਾ ਫਰਸ਼ ਪਾ ਲਓਗੇ ਇੱਥੇ?
ਫਰਸ਼ ਪਾ ਕੇ ਨਾ ਰੋੜੇ ਹਾਂਜੀ, ਫਰਸ਼ ਪਾ ਲਾਂਗੇ।
ਇੱਕ ਦੁਕਾਨ ਟਾਈਪ ਬਣ ਜੂ।
ਦੁਕਾਨ ਟਾਈਪ ਬਣ ਜੂ, ਹੈ ਨਾ? ਬਾਹਰਲੇ ਪਾਸੇ ਇੱਕ ਲੱਗ ਜੂ, ਦਰਵਾਜ਼ਾ ਲੱਗ ਜੂ।
ਦਰਵਾਜ਼ਾ ਲੱਗ ਜੂ, ਹਾਂਜੀ।
ਹੈ ਨਾ? ਹਾਂ।
ਇੱਧਰ ਓਪਨ ਹੀ ਲਾਂਗੇ, ਇੱਥੇ ਪਰਦਾ ਲਾ ਛੱਡਾਂਗੇ ਨਾ।
ਨਹੀਂ, ਫਿਰ ਬਿੱਲੀ ਬੁੱਲੀ ਵੀ ਆ ਸਕਦੀ ਹੈ ਨਾ, ਹੈ ਨਾ? ਉਹ ਤੇ ਚਲੋ ਬਾਅਦ ਦੀ ਗੱਲ ਆ। ਕਿ ਇੱਥੇ ਸੰਗਤ ਜੀ, ਇੱਕ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਵੀਰ ਦੀ ਇੱਕ ਰਿਕੁਆਇਰਮੈਂਟ ਆ ਕਿ ਇਸ ਪਰਿਵਾਰ ਦੇ ਵਿੱਚ ਇੱਥੇ ਇੱਕ ਟੀਨਾਂ ਪਾਈਆਂ ਜਾਣ ਕਿ ਜਿਹੜਾ ਇੱਕ ਦੁਕਾਨ ਬਣ ਜੇ। ਜਿਸ ਤਰ੍ਹਾਂ ਸੈਟਅਪ ਤੁਸੀਂ ਬਾਹਰ ਵੇਖ ਹੀ ਲਿਆ ਵਾ ਕਿ ਇੱਕ ਭੁੰਜੇ ਲਾਇਆ ਵਾ ਤੇ ਭੁੰਜੇ ਬਹਿ ਕੇ ਵੀਰ ਟਿੱਕੀਆਂ ਟੁੱਕੀਆਂ ਦਾ ਸਮਾਨ ਜਿਹੜਾ ਵਾ ਪਿੰਡ ਦੇ ਵਿੱਚ ਵੇਚਦਾ ਵਾ। ਤੇ ਇੱਥੇ ਜੇ ਟੀਨਾਂ ਪੈ ਜਾਣ ਤੇ ਇਹਨਾਂ ਲਈ ਬੜਾ ਵਧੀਆ ਹੋ ਜੇ। ਮੀਂਹ ਦੇ ਵਿੱਚ ਆਂਹਦੇ ਕਿ ਜਦੋਂ ਮੀਂਹ ਮਾਂਹ ਆਉਂਦੇ ਆ ਤੇ ਉਦੋਂ ਸਾਰਾ ਕੁਛ ਜਿਹੜਾ ਵਾ ਅੰਦਰ ਚੁੱਕ ਕੇ ਲਿਆਉਣਾ ਪੈਂਦਾ ਵਾ ਤੇ ਕੋਈ ਦਿਹਾੜੀ ਨਹੀਂ ਪੈਂਦੀ। ਤੇ ਦਿਹਾੜੀ ਕੀ ਪੈਂਦੀ ਆ ਤੇ 100-150 ਰੁਪਈਆ। ਸਾਰਾ ਸਮਾਨ ਸਮੂਨ ਵੀ ਵਿੱਚ, ਕੀ ਨਾਂ ਦਾ, ਜੋ ਕੁਛ ਰਸਦ ਵੀ ਵਿੱਚ ਹੁੰਦੀ ਆ, ਸਾਰਾ ਕੁਛ ਪਾ ਪੂ ਕੇ ਤੇ 100-150 ਰੁਪਈਆ ਦਿਹਾੜੀ ਪੈਂਦੀ ਹੈ। ਫਿਰ ਵੀ ਆਂਹਦੇ ਕਿ ਮਿਹਨਤ ਕਰਨੀ ਨਹੀਂ ਛੱਡਦਾ। ਇਸੇ ਕਰਕੇ ਇਸ ਵੀਰ ਦੀ ਇਹ ਪੁਕਾਰ ਜ਼ਰੂਰ ਸੁਣਿਓ।